ਇਹ ਸਿਰਫ ਪੋਲੀਟੀਕਲ ਵਿਸ਼ਾ ਨਹੀਂਗਾ। ਅੱਜ ਸਮਾਜ 'ਚ ਵੰਡੀਆਂ ਪਾਉਣ ਨੂੰ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਆਪਣੇ ਮੈਂਬਰ ਪਾਰਲੀਮੈਂਟ ਦਾ ਮਿਸਯੂਜ਼ ਕਰ ਰਹੀ ਹੈ, ਜਿਹੜੀ ਬੀਜੇਪੀ ਦੀ ਟੂਲ ਕਿੱਟ ਹੈ ਸਮਾਜ 'ਚ ਨਫ਼ਰਤ ਫੈਲਾਉਣ ਵਾਲੀ, ਉਹਨੇ ਅੱਜ ਫੇਰ ਆਪਣਾ ਜਿਹੜਾ ਆ ਰੂਪ ਦਿਖਾਇਆ, ਰੰਗ ਵੀ ਦਿਖਾਇਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਵੱਲੋਂ ਲਿਆਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ। ਸੱਤ ਦੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ। ਅਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਣਯੋਗ ਮੋਦੀ ਸਾਹਿਬ ਨੇ ਇਹ ਕਹਿ ਕੇ ਕਾਨੂੰਨ ਵਾਪਸ ਲਏ, ਕਾਲੇ ਕਾਨੂੰਨ, ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਜਿਹੜੇ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ, ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ। ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਾ ਰਣੌਤ ਹੈ, ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ, ਨਫ਼ਰਤ ਫੈਲਾਉਣ ਲਈ, ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ। ਬੜੇ ਮਤਲਬ ਇਸ ਤਰ੍ਹਾਂ ਦੀਆਂ ਉਹਦੇ ਬਿਆਨ ਹੁੰਦੇ ਆ ਕਿ ਜਿਹਨੂੰ ਸੁਣ ਕੇ ਮੈਨੂੰ ਲੱਗਦਾ ਇੱਕ ਵਾਰ ਤੇ ਹਾਲਾਤ ਬਣ ਗਏ ਸੀ, ਇਹਨੇ ਕੋਈ ਕਸਰ ਨਹੀਂ ਛੱਡੀ ਹਿਮਾਚਲ ਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਹ 'ਚ ਵੀ ਦਰਾਰ ਪਾਉਣ ਦੀ। ਬੀਜੇਪੀ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਪ੍ਰਧਾਨ ਮੰਤਰੀ ਨੂੰ ਕੰਟਰਾਡਿਕਟ ਕਰ ਰਹੀ ਆ, ਮੋਦੀ ਸਾਹਿਬ ਨੂੰ, ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਆਉਣੇ ਚਾਹੀਦੇ ਆ। ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ, ਮੋਦੀ ਸਾਹਿਬ ਨੂੰ, ਜਾਂ ਤੇ ਪ੍ਰਧਾਨ ਮੰਤਰੀ ਜੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ, ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ। ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ। ਜਦੋਂ ਜਦੋਂ ਬੀਜੇਪੀ ਦੇ ਨਫ਼ਰਤ ਫੈਲਾਉਣ ਵਾਲੇ ਜਿਹੜੇ ਟੂਲਸ ਹੈ ਤਮਾਮ ਜਿਹੜੇ ਸੂਬਿਆਂ 'ਚ ਇਹਨਾਂ ਨੇ ਰੱਖੇ ਆ, ਜਿਹੜੇ ਜਿਹੜੇ ਬਿਆਨ ਦੇ ਕੇ ਸਮਾਜ 'ਚ ਨਫ਼ਰਤ ਫੈਲਾਉਂਦੇ ਆ, ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ, ਮੈਂ ਉਨਸੇ ਨਾਰਾਜ਼ ਹੂੰ, ਮੈਂ ਉਨਸੇ ਬਾਤ ਨਹੀਂ ਕਰੂੰਗਾ। ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ, ਹੁਣ ਤੁਸੀਂ ਬਾਤ ਨਹੀਂ ਕਰੋਗੇ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ? ਇੱਕ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਜਿਹੜੀ ਬੀਜੇਪੀ ਦੀ ਹਿਮਾਚਲ ਤੋਂ ਐਮਪੀ ਆ ਲੋਕ ਸਭਾ 'ਚ, ਉਹ ਤੁਹਾਨੂੰ ਕੰਟਰਾਡਿਕਟ ਕਰ ਰਹੀ ਹੈ, ਕਿਸਾਨਾਂ ਦੀ ਤੋਹੀਨ ਕਰ ਰਹੀ ਹੈ, ਸਾਢੇ ਸੱਤ ਸੌ ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜ਼ਾਕ ਉਡਾ ਰਹੀ ਹੈ, ਤੇ ਪ੍ਰਧਾਨ ਮੰਤਰੀ ਜੀ ਬੋਲਣ ਨੂੰ ਤਿਆਰ ਨਹੀਂ। ਕਿਹੜੇ ਵਾਲੇ ਪਾਸੇ ਜਾ ਰਹੇ ਹੋ ਤੁਸੀਂ ਪ੍ਰਧਾਨ ਮੰਤਰੀ ਜੀ? ਤੁਹਾਡੇ ਪੰਜਾਬ ਦੇ ਲੀਡਰ, ਮੈਨੂੰ ਵੈਸੇ ਤੇ ਬੜਾ ਤਰਸ ਹੁੰਦਾ ਗਰੇਵਾਲ ਸਾਹਿਬ ਤੇ ਹਰਜੀਤ ਜੀ, ਉਹ ਕਹਿੰਦੇ ਪਿਛਲੇ ਦਿਨਾਂ 'ਚ ਕਿ ਇਹ ਕੰਗਨਾ ਰਣੌਤ ਨਾਲ ਅਸੀਂ ਸਹਿਮਤ ਨਹੀਂ ਆ, ਸਾਡੀ ਮਜਬੂਰੀ ਆ, ਅਸੀਂ ਕਰੀਏ ਕੀ ਕਿ ਰਵਨੀਤ ਬਿੱਟੂ ਵਰਗੇ ਸਾਡੇ ਤੇ ਬਿਠਾਤੇ ਆ, ਜਿਹੜੇ ਪੰਜਾਬ 'ਚ ਸਭ ਤੋਂ ਫਲੌਪ ਤੇ ਨਿਚਲੇ ਸਤਰ ਦੀ ਰਾਜਨੀਤੀ ਕਰਨ ਲਈ ਜਾਣੇ ਜਾਂਦੇ ਆ। ਇਹ ਬੀਜੇਪੀ ਦੀ ਪੰਜਾਬ ਦੀ ਸਟੇਟ ਯੂਨਿਟ ਕਹਿ ਰਹੀ ਆ ਕਿ ਸਾਡੇ ਤੇ ਰਵਨੀਤ ਬਿੱਟੂ ਵਰਗੇ ਉਹ ਲੀਡਰ ਜਿਨ੍ਹਾਂ ਨੇ ਕਦੀ ਵੀ ਕੰਸਟਰਕਟਿਵ ਤੇ ਸਮਾਜ ਦੇ ਹਿੱਤ ਦੀ ਪੋਲਿਟਿਕਸ ਨਹੀਂ ਕੀਤੀ, ਹਮੇਸ਼ਾ ਕੰਟਰੋਵਰਸੀਆਂ ਕ੍ਰੀਏਟ ਕੀਤੀਆਂ ਤੇ ਇੱਕ ਨੈਗੇਟਿਵ ਪੋਲਿਟਿਕ ਆਪਣੀ ਪਬਲਿਸਿਟੀ ਲੈਣ ਲਈ ਅਨਾਪ ਸ਼ਨਾਪ ਬਕ ਦਿੰਦੇ ਆ, ਉਹ ਕਹਿੰਦੇ ਸਾਡੇ ਸਿਰ ਤੇ ਬਿਠਾਤੇ। ਹੁਣ ਮੇਰਾ ਇੱਥੇ ਇੱਕ ਦੂਜਾ ਸਵਾਲ ਵੀ ਆ, ਜਾਂ ਤੇ ਪੰਜਾਬ ਭਾਜਪਾ ਯੂਨਿਟ ਜਿਹੜੀ ਆ ਉਹਨੂੰ ਦਿੱਲੀ ਸੁਣਨ ਨੂੰ ਕੋਈ ਤਿਆਰ ਨਹੀਂ ਹੈ, ਉਹਨੂੰ ਕੋਈ ਮਿਲਣ ਨੂੰ ਤਿਆਰ ਨਹੀਂ ਹੈ, ਉਹਨਾਂ ਦੀ ਵਿਚਾਰਗੀ ਜਿਹੜੀ ਆ ਵਾਰ-ਵਾਰ ਸਾਹਮਣੇ ਆ ਰਹੀ ਆ, ਉਹ ਤੇ ਪ੍ਰਤੀਤ ਹੁੰਦਾ ਕਿ ਦਿੱਲੀ ਭਾਜਪਾ ਨੂੰ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹ ਪੰਜਾਬ ਬੀਜੇਪੀ ਯੂਨਿਟ ਦੀ ਪਰਵਾਹ ਹੀ ਨਹੀਂ ਕਰਦੀ, ਜਾਂ ਫਿਰ ਕੰਗਨਾ ਰਣੌਤ ਤੋਂ ਬਕਾਇਦਾ ਸਕ੍ਰਿਪਟਡ ਇੱਕ ਬਿਆਨ ਜਿਹੜਾ ਆ ਉਹ ਦਿੱਤਾ ਜਾ ਰਿਹਾ, ਜਿਹਦੇ ਲਈ ਬੀਜੇਪੀ ਜਾਣੀ ਜਾਂਦੀ ਆ ਕਿ ਇਹੋ ਜਿਹੇ ਬਿਆਨਬਾਜ਼ੀਆਂ ਕਰੋ, ਇਹੋ ਜਿਹੀ ਨੈਗੇਟਿਵ ਪੋਲਿਟਿਕਸ ਕਰੋ, ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਸਟੇਟਮੈਂਟ ਦਿਓ ਕਿ ਸਮਾਜ 'ਚ ਵੰਡੀਆਂ ਪੈਣ, ਲੋਕ ਲੜਨ। ਸੋ ਮੇਰਾ ਅੱਜ ਤੁਹਾਡੇ ਰਾਹੀਂ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਸਵਾਲ ਹੈ, ਪ੍ਰਧਾਨ ਮੰਤਰੀ ਜੀ, ਇਸ ਤਰ੍ਹਾਂ ਨਹੀਂ ਸਰਨਾ ਕਿ ਮੈਂ ਬਾਤ ਨਹੀਂ ਕਰੂੰਗਾ। ਜਾਂ ਤੇ ਕੰਗਨਾ ਰਣੌਤ ਤੇ ਐਕਸ਼ਨ ਲਓ, ਜਿਹੜੀ ਲਗਾਤਾਰ ਪੰਜਾਬ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ ਇੱਕ ਵਾਰ ਨਹੀਂ ਲਗਾਤਾਰ ਨਫ਼ਰਤ ਵਾਲੇ ਬਿਆਨ ਦੇ ਰਹੀ ਹੈ, ਜਾਂ ਫਿਰ ਇਹ ਮੰਨੋ ਕਿ ਜਿਹੜੀ ਬੀਜੇਪੀ ਦਾ ਐਂਟੀ ਪੰਜਾਬ ਚਿਹਰਾ ਆ ਉਹਦਾ ਇੱਕ ਸਕ੍ਰਿਪਟਡ ਪਾਰਟ ਜਿਹੜਾ ਆ ਉਹ ਅਦਾ ਕਰ ਰਹੀ ਹੈ ਅਭਿਨੇਤਰੀ ਕੰਗਨਾ ਰਣੌਤ, ਕਿਉਂਕਿ ਐਕਟ੍ਰੈਸ ਵੀ ਰਹੀ ਆ, ਰਹੀ ਬੇਸ਼ੱਕ ਫਲੌਪ ਹੀ ਹੈ, ਰਹੀ ਬੇਸ਼ੱਕ ਫਲੌਪ ਹੈ, ਫਿਲਮ ਫਿਲਮ ਇਹਦੀ ਕੋਈ ਨਹੀਂ ਚੱਲੀ ਜੋ, ਲੇਕਿਨ ਬੀਜੇਪੀ ਨੂੰ ਪਤਾ ਹੈ ਕਿਸ ਕਿਸ ਸ਼ਖਸ ਨੂੰ ਕਿਸ ਤਰ੍ਹਾਂ ਮਿਸਯੂਜ਼ ਕਰਨਾ ਹੈ। ਔਰ ਪ੍ਰਧਾਨ ਮੰਤਰੀ ਜੀ ਤੇ ਵੀ ਮੈਨੂੰ ਤਰਸ ਆ ਰਿਹਾ ਕਿ ਜਿਹੜਾ ਤੁਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਹਾ ਸੀ ਕਿ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਸਮਝ ਨਹੀਂ ਸਕਿਆ, ਦੇਸ਼ ਤੋਂ ਮਾਫੀ ਮੰਗਦਾ ਹਾਂ, ਪ੍ਰਧਾਨ ਮੰਤਰੀ ਜੀ ਤੁਹਾਡੇ ਉਸ ਬਿਆਨ ਨੂੰ ਜਿਹੜਾ ਆ ਠੇਂਗਾ ਅੰਗੂਠਾ ਦਿਖਾ ਰਹੀ ਹੈ ਤੁਹਾਡੀ ਐਮਪੀ ਕੰਗਨਾ ਰਣੌਤ, ਜਿਹੜੀ ਹੁਣੇ ਹੁਣੇ ਲੋਕ ਸਭਾ 'ਚ ਪਹੁੰਚੀ। ਸੋ ਜਿੱਥੇ ਅਸੀਂ ਕੰਗਨਾ ਰਣੌਤ ਦੇ ਕਿਸਾਨਾਂ ਦੇ ਪੰਜਾਬ ਦੇ ਖਿਲਾਫ ਦਿੱਤੇ ਗਏ ਬਿਆਨ ਨੂੰ ਕ੍ਰਿਟਿਸਾਈਜ਼ ਕਰਦੇ ਹਾਂ, ਕੰਡੈਮ ਕਰਦੇ ਹਾਂ, ਉੱਥੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦਾ ਸਵਾਲ ਕਰਦੇ ਹਾਂ ਕਿ ਕਦੋਂ ਤੁਸੀਂ ਇਸ ਤੇ ਐਕਸ਼ਨ ਲਓਗੇ ਜਾਂ ਹਰਜੀਤ ਗਰੇਵਾਲ ਵਾਂਗੂ ਤੁਸੀਂ ਵੀ ਆਪਣੀ ਵਿਚਾਰਗੀ ਜਿਹੜੀ ਆ ਉਹ ਦੱਸ ਦਿਓ ਵੀ ਮੇਰਾ ਵੱਸ ਹੀ ਨਹੀਂ ਚੱਲ ਰਿਹਾ, ਮੇਰੇ ਪੱਲੇ ਹੀ ਕੁਛ ਨਹੀਂ, ਮੈਂ ਤੇ ਬਸ ਇਹੀ ਕਹਿ ਸਕਦਾ ਕਿ ਮੈਂ ਬਾਤ ਨਹੀਂ ਕਰੂੰਗਾ। ਅਸਲ 'ਚ ਤੁਸੀਂ ਬਾਤ ਨਹੀਂ, ਤੁਹਾਡੀ ਬਾਤ ਨਹੀਂ ਪੁੱਛੀ ਜਾ ਰਹੀ। ਸੋ ਬੀਜੇਪੀ ਦਾ anti Punjab, anti farmer, anti people ਨਫ਼ਰਤ ਵਾਲਾ ਜਿਹੜਾ ਇੱਕ ਚਿਹਰਾ ਇੱਕ ਵਾਰ ਫੇਰ ਲੋਕਾਂ ਦੇ ਸਾਹਮਣੇ ਆਇਆ, ਜਿਹਨੂੰ ਆਮ ਆਦਮੀ ਪਾਰਟੀ ਕਰੜੇ ਹੱਥੋਂ ਕੰਡੈਮ ਕਰਦੀ ਹੈ। ਤੁਹਾਡਾ ਇਹਦੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਕਿਵੇਂ ਦੇਖਦੇ ਹੋ, ਕਦੀ ਸਿੱਖਾਂ ਦੇ ਮਸਲੇ ਨੂੰ ਲੈ ਕੇ ਰਾਹੁਲ ਗਾਂਧੀ ਬੋਲ ਦਿੰਦੇ ਨੇ ਤੇ ਕਿਸਾਨਾਂ ਨੂੰ ਦੇ ਮਸਲੇ ਨੂੰ ਲੈ ਕੇ ਖੁਦ ਕੰਗਨਾ, ਇੱਕ ਵਾਰ ਨਹੀਂ ਕਈ ਵਾਰ। ਲੱਗਦਾ ਕਿ ਇਹ ਆਇਡੈਂਟੀਟੀ ਤੇ ਜਾਣ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਨੂੰ ਲੈ ਕੇ ਇਹ ਚੀਜ਼ਾਂ ਹੋ ਰਹੀਆਂ ਪੋਲੀਟੀਕਲ ਐਂਗਲ ਤੋਂ?
ਰਵਨੀਤ ਰਵਨੀਤ ਬਿੱਟੂ ਨੂੰ ਕਿਉਂ ਭੁੱਲ ਗਏ ਤੁਸੀਂ?
ਉਹ ਵੀ
ਬੇਸਿਕਲੀ ਜੋ ਸਾਡੇ ਸਮਝ ਆਉਂਦਾ, ਇਹ ਇੱਕ ਨਫ਼ਰਤ ਫੈਲਾਊ ਯੰਤਰ ਜਿਹੜੇ ਆ, ਟੂਲ ਕਿੱਟ ਬੀਜੇਪੀ ਦੀ ਆ, ਜਿਹਦੇ ਚ ਬਿੱਟੂ, ਕੰਗਨਾ, ਹੋਰ ਕਈ ਤਰ੍ਹਾਂ ਦੇ ਰੱਖੇ ਆ, ਜਿਨ੍ਹਾਂ ਨੂੰ ਇਸੇ ਕੰਮ ਲਈ ਛੱਡਿਆ ਹੋਇਆ ਵੀ ਬਕਵਾਸ ਕਰੀ ਚੱਲੋ, ਟੀਵੀ ਤੇ ਕਰੀ ਚੱਲੋ, ਮੀਡੀਆ 'ਚ ਕਰੀ ਚੱਲੋ ਔਰ ਲੋਕਾਂ 'ਚ ਜਿਹੜੀ ਆ ਕਿਤੇ ਨਾ ਕਿਤੇ ਨਫ਼ਰਤ ਦੀ ਭਾਵਨਾ ਜਿਹੜੀ ਆ ਉਹ ਫੈਲਾਓ। ਲੇਕਿਨ ਇਸ ਦੇਸ਼ ਨੇ ਹਮੇਸ਼ਾ ਭਾਈਚਾਰਕ ਸਾਂਝ ਨੂੰ ਤਰਜੀਹ ਦਿੱਤੀ ਆ ਔਰ ਇਹਨਾਂ ਨੂੰ ਵੀ ਮੂੰਹ ਤੋੜ ਜਵਾਬ ਜੇ ਚੌਵੀ ਚ ਵੀ ਦਿੱਤਾ ਹੈ, ਗਾਂਹ ਵੀ।
ਤੁਹਾਨੂੰ ਲੱਗਦਾ ਬੀਜੇਪੀ ਇਸ ਵਾਰ?
ये स्टेटमेंट देते हुए भी कंगना ये बोलती नजर आई कि मेरा ये स्टेटमेंट विवादित होगा। मतलब ये सोच पहले से ही थी कि ये कंट्रोवर्सी क्रिएट करनी।